All2news channel ਦੇ ਵਿੱਚ ਤੁਹਾਡਾ ਸਵਾਗਤ। Gurdaspur ਦੇ ਪੰਡੋਰੀ ਧਾਮ ਵਿਖੇ ਵਿਸਾਖੀ ਦਾ ਮੇਲਾ ਵੇਖਣ ਆਏ ਇੱਕ ਪਰਿਵਾਰ ਦੀ ਸਵਿਫਟ ਕਾਰ ਨੂੰ ਲੱਗੀ ਅਚਾਨਕ ਭਿਆਨਕ ਅੱਗ। ਇਹ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਜੇ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਕਰ ਲਓ, ਨਾਲ ਹੀ ਬੈਲ ਆਈਕਨ ਵੀ ਦਬਾ ਲਓ। Gurdaspur ਦੇ ਪਿੰਡ ਪੰਡੋਰੀ ਵਿਖੇ ਵਿਸਾਖੀ ਮੇਲੇ ਦੌਰਾਨ ਪਿੰਡ ਪੁਰਾਣਾ ਸ਼ਾਲਾ ਤੋਂ ਮੇਲਾ ਵੇਖਣ ਆਏ ਇੱਕ ਪਰਿਵਾਰ ਦੀ ਸਵਿਫਟ ਗੱਡੀ ਨੂੰ ਅਚਾਨਕ ਅੱਗ ਲੱਗ ਗਈ, ਜਿਸ ਨਾਲ ਪੂਰੇ ਮੇਲੇ ਦੇ ਵਿੱਚ ਹਫੜਾ ਦਫੜੀ ਮਚ ਗਈ। ਅੱਗ ਲੱਗਣ ਸਮੇਂ ਗੱਡੀ ਦੇ ਵਿੱਚ ਤਿੰਨ ਬੱਚੇ ਤੇ ਕੁਝ ਔਰਤਾਂ ਵੀ ਸਵਾਰ ਸਨ, ਜਿਨ੍ਹਾਂ ਨੇ ਬੜੀ ਮੁਸ਼ਕਲ ਨਾਲ ਆਪਣੀ ਜਾਨ ਬਚਾਈ, ਜਿਸ ਤੋਂ ਬਾਅਦ ਆਸ-ਪਾਸ ਦੇ ਲੋਕਾਂ ਨੇ ਫਾਇਰ ਬ੍ਰਿਗੇਡ ਗੱਡੀ ਨੂੰ ਫੋਨ ਕੀਤਾ ਤੇ ਗੱਡੀ ਦੇ ਪਹੁੰਚਣ ਦੇ ਉੱਤੇ ਅੱਗ ਤੇ ਕਾਬੂ ਪਾਇਆ ਜਾ ਸਕਿਆ, ਪਰ ਉਸ ਸਮੇਂ ਤੱਕ ਗੱਡੀ ਸੜ ਕੇ ਸੁਆਹ ਹੋ ਚੁੱਕੀ ਸੀ। ਪਰ ਖੁਸ਼ਕਿਸਮਤੀ ਇਹ ਰਹੀ ਕਿ ਘਟਨਾ ਦੇ ਵਿੱਚ ਕੋਈ ਵੀ ਜਾਨੀ ਨੁਕਸਾਨ ਨਹੀਂ ਹੋਇਆ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਹੋਇਆਂ ਕਾਰ ਚਾਲਕ ਦਲਜੀਤ ਸਿੰਘ ਪੁੱਤਰ ਬਲਦੇਵ ਸਿੰਘ ਵਾਸੀ ਪਿੰਡ ਪੁਰਾਣਾ ਸ਼ਾਲਾ ਨੇ ਦੱਸਿਆ ਕਿ ਉਹ ਪਿੰਡ ਪੁਰਾਣਾ ਸ਼ਾਲਾ ਤੋਂ ਆਪਣੇ ਪਰਿਵਾਰ ਦੇ ਨਾਲ ਪੰਡੋਰੀ ਧਾਮ ਵਿਖੇ ਵਿਸਾਖੀ ਮੇਲਾ ਵੇਖਣ ਆਇਆ ਸੀ, ਤਾਂ 11 ਵਜੇ ਉਹ ਸਵੇਰੇ ਪਹੁੰਚਿਆ ਸੀ ਤੇ ਵਾਪਸ ਜਾਣ ਸਮੇਂ ਜਦ ਉਹ ਕਾਰ ਦੇ ਵਿੱਚ ਬੈਠਾ ਤਾਂ ਉਸ ਦੇ ਦੇਖਦੇ ਦੇਖਦੇ ਹੀ ਮਿੰਟਾਂ ਵਿੱਚ ਕਾਰ ਨੂੰ ਅੱਗ ਲੱਗ ਗਈ, ਜਿਸ ਤੋਂ ਬਾਅਦ ਉਹਨਾਂ ਨੇ ਤੇ ਉਹਨਾਂ ਦੇ ਪਰਿਵਾਰ ਨੇ ਭੱਜ ਕੇ ਜਾਨ ਬਚਾਈ। ਕਾਰ ਚਾਲਕ ਨੇ ਆਰੋਪ ਲਗਾਇਆ ਕਿ ਇੱਥੇ ਹੋਰ ਵੀ ਕਾਰਾਂ ਖੜੀਆਂ ਸਨ, ਪਰ ਮੇਰੀ ਕਾਰ ਦੇ ਥੱਲੇ ਕਿਸੇ ਨੇ ਜਾਣਬੁੱਝ ਕੇ ਬੀੜੀ ਜਾਂ ਸਿਗਰਟ ਬਲਦੀ ਹੋਈ ਸੁੱਟੀ ਸੀ, ਜਿਸ ਕਾਰਨ ਕਾਰ ਨੂੰ ਅੱਗ ਲੱਗ ਗਈ ਤੇ ਉਹਦਾ ਲੱਖਾਂ ਦਾ ਨੁਕਸਾਨ ਹੋ ਗਿਆ, ਕਿਉਂਕਿ ਇਹ ਕਾਰ ਉਸਨੇ ਕਰਜ਼ੇ ਉੱਤੇ ਲਈ ਸੀ ਤੇ ਅਜੇ ਵੀ ਕਾਰ ਦੀਆਂ ਕਿਸ਼ਤਾਂ ਜਾ ਰਹੀਆਂ ਨੇ। ਉਧਰ ਉਸਨੇ ਪ੍ਰਸ਼ਾਸਨ ਕੋਲੋਂ ਮਦਦ ਦੀ ਗੁਹਾਰ ਵੀ ਲਗਾਈ ਹੈ। ਮੌਕੇ ਤੇ ਪਹੁੰਚੇ ਹਰਮਿੰਦਰ ਸਿੰਘ ਐਸਐਚਓ ਪੁਰਾਣਾ ਸ਼ਾਲਾ ਨੇ ਦੱਸਿਆ ਕਿ ਪੰਡੋਰੀ ਧਾਮ ਵਿਖੇ ਮੇਲਾ ਵੇਖਣ ਆਏ ਪਿੰਡ ਪੁਰਾਣਾ ਸ਼ਾਲਾ ਦੇ ਵਿਅਕਤੀ ਦੀ ਕਾਰ ਨੂੰ ਅੱਗ ਲੱਗ ਗਈ ਤੇ ਉਹਨਾਂ ਇਹ ਵੀ ਕਿਹਾ ਕਿ ਅਸੀਂ ਅੱਗ ਦੇ ਕਾਰਨਾਂ ਦਾ ਪਤਾ ਲਗਾ ਰਹੇ ਹਾਂ ਕਿ ਅੱਗ ਕਿਵੇਂ ਲੱਗੀ, ਲੇਕਿਨ ਕਾਰ ਚਾਲਕ ਦੀ ਸਾਰੀ ਕਾਰ ਸੜ ਕੇ ਸੁਆਹ ਹੋ ਗਈ ਹੈ ਤੇ ਸਾਡੀ ਤਫਤੀਸ਼ ਜਾਰੀ ਹੈ। ਤੁਸੀਂ ਦੇਖ ਰਹੇ ਹੋ all2 news ਦੀ ਖਾਸ ਰਿਪੋਰਟ।
ਜੀਤ ਸਿੰਘ ਮੇਰਾ ਨਾਂ।
ਕਿਹੜੀ ਗੱਡੀ ਆ?
ਇਹ ਗੱਡੀ ਸਵਿਫਟ ਡਿਜ਼ਾਇਰ ਗੱਡੀ ਹੈ। ਮੈਂ ਪਿੰਡ ਪੁਰਾਣੇ ਸ਼ਾਲੇ ਦਾ ਰਹਿਣ ਵਾਲਾ।
ਹਾਂਜੀ। ਹਾਂਜੀ।
ਪਿਓ ਮੇਰਾ ਨਾਮ ਬਲਦੇਵ ਸਿੰਘ ਹੈ।
ਹਾਂਜੀ।
ਮੇਰੇ ਘਰ ਦੇ ਅੱਜ ਮੇਲਾ ਦੇਖਣ ਆਏ ਤੇ ਕਿਹਨੇ ਸ਼ਰਾਰਤ ਕੀਤੀ, ਬੀੜੀ ਪੀ ਕੇ ਉਹ ਸੁੱਟੀ।
ਹਾਂ।
ਇੱਥੇ ਖੋਰੀ ਸੀ ਤੇ ਖੋਰੀ ਨੂੰ ਅੱਗ ਲੱਗੀ ਤੇ ਫੇਰ ਗੱਡੀ ਨੇ ਅੱਗ ਫੜੀ ਹੈ।
ਕਿ ਤੁਸੀਂ
ਬਾਕੀ ਗੱਡੀਆਂ ਨੇ ਅੱਗ ਕਾਲੀ ਨਹੀਂ ਫੜੀ, ਇੰਨੀਆਂ ਗੱਡੀਆਂ ਆਲ ਮੇਲੇ 'ਚ ਲੱਗੀਆਂ, ਉਹਨਾਂ ਨੇ ਅੱਗ ਕਿਸੇ ਨੇ ਕਾਲੀ ਨਹੀਂ ਫੜੀ। ਠੀਕ ਨਾ।
ਇਕੱਲੇ ਹੀ ਵਿੱਚ ਜਾਂ ਪਰਿਵਾਰ ਵੀ?
ਮੇਰੇ ਨਿਆਣੇ ਵੀ ਵਿੱਚ ਸੀ, ਮੇਰਾ ਪਰਿਵਾਰ ਵੀ ਵਿੱਚ ਸੀ।
ਕਿੰਨੇ ਜਣੇ ਸੀ?
ਦੋ ਮੇਰੀਆਂ, ਇੱਕ ਮੇਰੀ ਸੀ, ਦੋ ਉਹਦੀਆਂ ਬੇਟੀਆਂ ਸੀ, ਇੱਕ ਉਹਦਾ ਬੇਟਾ ਸੀ।
ਹਾਂ।
ਉਹ ਵੀ ਮੈਂ ਤਾਰ ਤੇ ਪਿੱਛੇ ਆਪਣਾ ਬੇਟਾ ਵੀ ਤਾਰਿਆ, ਬੇਟੀ ਵੀ ਤਾਰੀ, ਆਪਣੀ ਘਰ ਦੀ ਵੀ ਤਾਰੀ ਤੇ ਖੁਦ ਮੈਂ ਵੀ ਉਤਰਿਆ ਫਿਰ।
ਕਿੰਨਾ ਕੁ
ਸਿਰਫ ਮੇਰੇ ਕੋਲ ਚਾਬੀ ਨਿਕਲੀ ਗੱਡੀ ਦੀ।
ਕਿਹੜੀ ਗੱਡੀ ਸੀ ਇਹ?
ਆਰਸੀ ਸਵਿਫਟ ਡਿਜ਼ਾਇਰ ਗੱਡੀ ਸਰ।
ਕਿੰਨਾ ਨੁਕਸਾਨ ਹੋਇਆ ਤੁਹਾਡਾ?
ਸਾਰੀ ਗੱਡੀ ਸੜ ਕੇ ਬੇਕਾਰ ਹੋ ਗਈ।
ਕਿੰਨਾ ਕੁ ਚਿਰ ਹੋਇਆ ਲਈ ਨੂੰ?
ਸਰ 22 ਮਾਡਲ ਗੱਡੀ ਹੈ।
ਹਾਂ।
ਇੰਸ਼ੋਰੈਂਸ ਸਾਰੰਸ?
ਇੰਸ਼ੋਰੈਂਸ ਵੀ ਸੜ ਗਈ ਹੈ।
ਪਰਿਵਾਰ ਦਾ ਬਚਾਅ ਆ?
ਪਰਿਵਾਰ ਦਾ ਮੇਰੇ ਦਾ ਬਚਾਅ ਹੋ ਗਿਆ ਤੇ ਪ੍ਰਸ਼ਾਸਨ ਅੱਗੇ ਮੇਰੀ ਇਹੋ ਮੰਗ ਹੈ, ਮੈਨੂੰ ਗੱਡੀ ਲੈ ਕੇ ਦਿੱਤੀ ਜਾਏ।
ਤੁਹਾਨੂੰ ਸ਼ੱਕ ਹੈ ਕਿ ਇੱਥੇ ਕਿਸੇ ਨੇ ਬੀੜੀ ਬੂੜੀ ਸੁੱਟੀ ਆ?
ਬੀੜੀ ਸੁੱਟੀ ਇਹਨੇ।
ਜਾਣ ਕੇ ਸੁੱਟੀ ਆ?
ਜਾਣ ਕੇ ਸੁੱਟੀ ਹੈ। ਇਸ ਤਰ੍ਹਾਂ ਅੱਗ ਨਹੀਂ ਲੱਗ ਸਕਦੀ। ਆਲ ਮੇਲਾ ਵੈ ਕਿ ਹੋਰ ਕਿਸੇ ਗੱਡੀ ਨੂੰ ਅੱਗ ਸਰ ਇੰਨੀ ਗਰਮੀ 'ਚ ਕਿਉਂ ਨਹੀਂ ਪਈ ਜਿਹੜੀ ਇਹ ਗੱਡੀ ਨੂੰ ਅੱਗ ਪਈ ਕੋਈ ਹੀ ਹੈ, ਨਹੀਂ ਤਾਂ ਇੱਦਾਂ ਅੱਗ ਪੈ ਨਹੀਂ ਸਕਦੀ ਗੱਡੀ ਨੂੰ।
ਕੀ ਨਾਂ ਤੁਸੀਂ ਦੱਸਿਆ?
ਦਲਜੀਤ ਸਿੰਘ ਮੇਰਾ ਨਾਮ ਆ ਤੇ ਮੇਰੇ ਪਿਓ ਦਾ ਨਾਮ ਬਲਦੇਵ ਸਿੰਘ, ਮੈਂ ਪਿੰਡ ਪੁਰਾਣੇ ਸ਼ਾਲੇ ਦਾ ਰਹਿਣ ਵਾਲਾ ਵਾਂ।
ਕਿੰਨੇ ਵਜੇ ਲਾਈ ਸੀ ਗੱਡੀ ਇਹ?
ਇਹ ਗੱਡੀ ਅਸੀਂ ਦੁਪਹਿਰੇ 11 ਵਜੇ ਆਏ ਸੀ ਸਰ ਇੱਥੇ।
ਹੁਣ ਵਾਪਸ ਚੱਲੇ ਘਰ?
ਹੁਣ ਵਾਪਸ ਚੱਲੇ ਸੀ ਘਰ ਸਰ।
ਕੀ ਨੁਕਸਾਨ ਹੋਇਆ ਜੀ ਇੱਥੇ?
ਅੱਜ ਪਤਾ ਲੱਗਾ ਸੀ ਇੱਥੇ ਨਾ ਆਪਣੇ ਥੋੜੀ ਮੇਲੇ ਦੇ ਉੱਤੇ ਇੱਕ ਕਾਰ ਨੂੰ ਜਿਹੜੀ ਅੱਗ ਲੱਗੀ। ਇਹੀ ਮੌਕੇ ਤੇ ਆਇਆ, ਫਾਇਰ ਬ੍ਰਿਗੇਡ ਮੈਂ ਮੰਗਾ ਲਈ, ਅੱਗ ਬੁਝਾਤੀ। ਕਾਰ ਦਾ ਨੁਕਸਾਨ ਹੋਇਆ, ਫਿਰ ਵੀ ਚਲੋ ਹੁਣ ਵੈਰੀਫਾਈ ਕਰ ਰਹੇ ਆਪਾਂ, ਜਾਨੀ ਨੁਕਸਾਨ ਨਹੀਂ ਹੋਇਆ ਕੋਈ ਵੀ, ਆਪਾਂ ਵੈਰੀਫਾਈ ਕਰ ਰਹੇ ਹਾਂ, ਅੱਗ ਬੁਝਾਤੀ।
ਪਤਾ ਲੱਗਿਆ ਜੀ ਕਿੱਦਾਂ ਲੱਗੀ ਅੱਗ?
ਅੱਛਾ, ਫਿਰ ਉਹ ਵੈਰੀਫਾਈ ਕਰ ਲੈਂਦੇ ਆਪਾਂ।
ਕਿੰਨਾ ਕੁ ਨੁਕਸਾਨ ਹੋ ਗਿਆ ਗੱਡੀ ਦਾ?
ਗੱਡੀ ਉਹਨਾਂ ਦੀ ਤਕਰੀਬਨ ਜਲ ਸੜ ਗਈ ਸਾਰੀ, ਤੇ ਬਾਕੀ ਵੀ ਆਉਂਦਾ ਜੇ ਪਤਾ ਲੱਗਦਾ ਉਸ ਹਿਸਾਬ ਨਾਲ ਆਪਾਂ ਕਰਾਂਗੇ।